ਸਾਸੂਕਾਲ ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਟਾਈਮ ਟੀਵੀ ਮੈਂ ਹਾਂ ਤੁਹਾਡੇ ਨਾਲ ਰਿਦਮ ਪੰਜਾਬ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਕਰਦੇ ਹਾਂ ਪੰਜਾਬ ਦੀਆਂ ਕੁਝ ਖਾਸ ਖਬਰਾਂ ਵੱਲ ਪੰਜਾਬ ਦੀ ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦਾ ਮਹੱਤਵਪੂਰਨ ਉਪਰਾਲਾ ਹੈ ਜਿੱਥੇ ਮਾਤਾ ਪਿਤਾ ਦਾ ਸਾਥ ਬੱਚਿਆਂ ਦਾ ਵਿਕਾਸ ਦੀ ਸੋਚ ਤਹਿਤ ਮਾਨ ਸਰਕਾਰ ਵੱਲੋਂ ਸੂਬੇ ਪਾਰ ਚ ਮਾਪਿਆਂ ਦੀ ਵਰਕਸ਼ਾਪ ਆਯੋਜਿਤ ਕੀਤੀ ਗਈ ਜਿੱਥੇ ਪੂਰੇ ਪੰਜਾਬ ਦੇ ਸਰਕਾਰੀ ਸਕੂਲਾਂ ਚ ਲੱਖ ਭਾਗ 27 ਲੱਖ ਮਾਪੇ ਪਹੁੰਚੇ ਤੇ ਕੈਬਨਿਟ ਮੰਤਰੀਆਂ ਨੇ ਸ਼ਿਰਕਤ ਕੀਤੀ ਇਸ ਮੌਕੇ ਸ੍ਰੀ ਨਾਨਪੋਸਾਹਬ ਵਿਕੇਸ਼ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਵੀ ਆਪਣੇ ਹਲਕੇ ਦੇ ਸਰਕਾਰੀ ਸਕੂਲਾਂ ਵਿਕੇਸ਼ ਵਿੱਚ ਸ਼ਿਰਕਤ ਕੀਤੀ ਤੇ ਬੱਚਿਆਂ ਦਾ ਪਰਵੇਖ ਸੁਰੱਖਿਅਤ ਤੇ ਰੋਸ਼ਨ ਕਰਨ ਵਾਸਤੇ ਕੈਬਨਿਟ ਮੰਤਰੀਆਂ ਨੇ ਮਾਪਿਆਂ ਅਧਿਆਪਕਾਂ ਤੇ ਸਰਕਾਰ ਦੇ ਸਹਿਯੋਗ ਤੇ ਤਾਲਮੇਲ ਦਾ ਸੱਤਾ ਦਿੱਤਾ। ਆ피 ਆਪਣੇ ਟੀਚਰਸ ਨੂੰ ਟ੍ਰੇਨਿੰਗ ਦਿੱਤਾ ਕਿ ਤੁਸੀਂ ਬੱਚੇ ਦਾ ਜਿਹੜਾ ਬਿਹੇਵੀਅਰ ਹੈ ਸਕੂਲ ਦੇ ਵਿੱਚ ਕਲਾਸਰੂਮ 'ਚ ਉਹਦਾ ਡਿਸਕਸ਼ਨ ਉਹਨਾਂ ਦੇ ਪਾਪਾ ਪਿਤਾ ਨਾਲ ਕਰਨਾ ਕਿ ਬੱਚਾ اگر چپ ਰਹਿੰਦਾ ہے کی కారణ ہو سکتے ہیں بچے نے اور جڑا ਵਿਦਿਆਕ ਵਿਕਾਸ ਹੈ ਕਿਵੇਂ ਹੋ ਸਕਦਾ ਤੇ ਮਾਤਾ ਪਿਤਾ ਨੂੰ ਜਿਹੜੇ ਟਿਪਸ ਦੇਣਗੇ ਕਿ ਤੁਸੀਂ ਹੋਰ ਆਪਣੇ ਬੱਚੇ ਨੂੰ ਕਾਮਯਾਬ ਕਰਨ ਲਈ ਕਿਉਂਕਿ ਬੱਚਾ ਸਿਰਫ ਸਕੂਲ ਚ 5-6 ਘੰਟੇ ਰਹਿੰਦਾ باقی ਸਾਰਾ ਸਮਾਂ ਆਪਣੇ ਘਰੇ ਵਿੱਚ ਬਿਤਾਉਂਦਾ ਤਾਂ ਪੰਜਾਬ ਦੇ ਸਾਰੇ ਹੀ ਲਗਭਗ 20000 ਸਕੂਲਾਂ ਚ ਇਹ ਵਰਕਸ਼ਾਪ ਚੱਲ ਰਹੀ ਹੈ ਤੇ ਨਾਲ ਹੀ ਜਿੱਥੇ ਵੀ ਆ ਆਪਾਂ ਇੰਗਲਿਸ਼ ਡے ਫੰਕਸ਼ਨ ਵੀ ਸੈਲੀਬ੍ਰੇਟ ਕਰ ਰਹੇ ਹਾਂ ਸਕੂਲ ਦੇ ਵਿੱਚ ਮੈਂ ਹਰ ਸਾਲ ਇੱਥੇ ਆਂਦਾ ਪਿਛਲੇ ਸਾਲ ਵੀ ਆਇਆ ਸੀ ਤੁਸੀਂ ਤੁਹਾਡੇ ਸਾਹਮਣੇ ਹੈ ਜੀ ਉਹ ਕਹਿੰਦੇ ਸੁਣੀ ਦੇ ਉੱਤੇ ਵਿਸ਼ਵਾਸ ਨਾ ਕਰੋ ਦੇਖਣ ਦੇ ਉੱਤੇ ਵਿਸ਼ਵਾਸ ਕਰੋ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਨੰਗਲ ਦਾ ਸਰਕਾਰੀ ਸਕੂਲ ਹੈ ਉਹ ਜਾ ਕੇ ਦੇਖੋ 2022 ਤੋਂ ਪਹਿਲਾਂ ਕਿਸੇ ਵੀ ਸਰਕਾਰੀ ਸਕੂਲ 'ਚ ਕੋਈ ਵੀ ਬੱਸ ਸਰਵਿਸ ਨਹੀਂ ਸੀ ਕਿਤੇ ਵੀ ਕੋਈ ਸਕਿਉਰਟੀ ਗਾਰਡ ਨਹੀਂ ਸੀ ਅੱਜ ਸਾਡੇ ਸਾਰੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ ਹੈ ਸਕਿਉਰਟੀ ਗਾਰਡ ਹੈ ਤੇ ਕਿੰਪੂਰ ਸਾਹਿਬ ਦੇ ਸਕੂਲ ਤਾਂ ਤੁਸੀਂ ਜਾ ਕੇ ਜੇ ਕਦੀ ਮੌਕਾ ਲੱਗੇ ਦੇਖਿਓ 12 ਕਰੋੜ ਰੁਪਇਆ ਲੱਗ ਰਿਹਾ ਤੇ ਰੋਪੜ ਦੀ ਮੁਹਾਲੀ ਦਾ ਵੀ ਕੋਈ ਪ੍ਰਾਈਵੇਟ ਸਕੂਲ ਵੀ ਦਾ ਬਰਾਬਰੀ ਨਹੀਂ ਕਰ ਪਾਊਗਾ ਇੰਨਾ ਸ਼ਾਨਦਾਰ ਅਸੀਂ ਇਨੀ ਰੂਨਕ ਬਣਾ ਰਹੇ ਹਾਂ ਨੰਗਲ 'ਚ ਵੀ ਅਸੀਂ ਸਕੂਲ ਆਫ ਫੈਮਿਨਿਨ ਸਟੇਜ 2 ਵੀ ਸ਼ੁਰੂ ਕਰਨ ਲੱਗੇ ਆ ਨੰਗਲ ਕੋਲ ਗਰਲ ਸਕੂਲ ਵੀ ਕੰਮ ਚੱਲ ਰਿਹਾ ਬਹੁਤ ਸਾਰੇ ਪ੍ਰਾਇਮਰੀ ਸਕੂਲ ਕੰਪੀਟ ਹੋ ਗਿਆ ਲਖੇੜ ਹੋ ਗਿਆ ਮੰਗੂਆ ਦਿਵਾੜੀ ਹੋ ਗਿਆ ਸਾਰੇ ਬਣ ਰਹੇ ਆ ਤੇ ਹੁਣ 50 ਹੋਰ ਨਵੇਂ ਸਕੂਲ ਬਣਾ ਰਹੇ ਹਾਂ ਜਿਹਦੇ ਵਿੱਚ ਤੁਕਲੀ ਪਿੰਡ ਦਾ ਪਾਰਸਲੀ ਪਿੰਡ ਦਾ ਰਾਏਪੁਰ ਦਾ ਟੂਟ ਇਸ ਸਾਲ ਮਾਰਚ-ਅਪ੍ਰੈਲ ਤੋਂ ਕੰਮ ਸ਼ੁਰੂ ਹੋ ਜਾਊਗਾ ਅਪ੍ਰੈਲ ਤੋਂ ਬਜਟ ਆ ਜਾਊਗਾ ਜਿੱਥੇ ਜਿੱਥੇ ਡਿਮਾਂਡ ਹੈ ਸਾਰੇ ਅਸੀਂ ਜਿਹੜੇ ਸਕੂਲ ਹੈ ਪ੍ਰਾਇਮਰੀ ਸਕੂਲ ਘੱਟੋ-ਘੱਟ 50 ਪਿੰਡਾਂ 'ਚ 90 ਬਣ ਜਾਣਗੇ ਕਈ ਪਿੰਡਾਂ 'ਚ ਇਸ ਵਕਤ ਬੰਦ ਰਿਹਾ ਕੰਮ ਜਿਹੜਾ ਚੱਲਦਾ ਇਹੀ ਸ਼ੌਂਕ ਹੈ ਜੀ ਆਪ ਸਭ ਨੇ ਇੱਕ ਮੌਕਾ ਦਿੱਤਾ ਐਮ.ਐਲ.ਏ ਬਣਾਇਆ ਵੋਟਾਂ ਪਾਈਆਂ ਐਮ.ਐਲ.ਏ ਬਣਿਆ ਤਾਂ ਮੰਤਰੀ ਬਣਿਆ ਦੀ ਅਸੀ ਕਿਰਪਾ ਹੋਈ ਗੁਰੂ ਸਾਹਿਬ ਦੀ ਮਹਾਮਾਇਦੀ ਕੀ ਪੰਜਾਬ ਦਾ ਸਭ ਤੋਂ ਵਧੀਆ ਮੈਕਮਾ ਜਿੱਥੇ ਸਭ ਤੋਂ ਜ਼ਿਆਦਾ ਕੰਮ ਕਰ ਸਕਦੇ ਬੱਚਿਆਂ ਨਾਲ ਜੁੜਿਆ ਮੈਕਮਾ ਉਹ ਮਿਲਿਆ ਤੇ ਤੁਹਾਡੇ ਸਾਹਮਣੇ ਅੱਜ ਪੰਜਾਬ ਦੇ ਵਿੱਚ ਜਿਹੜਾ ਕੰਮ ਹੈ ਚਾਹੇ ਉਹ ਬਾਉਂਡਰੀ ਵਾਲਸ ਤੋਂ ਹੋਵੇ ਬੱਚੇ ਜ਼ਮੀਨ ਤੇ ਨਹੀਂ ਬੈਠਦੇ ਫਰਿਚਰ ਹੋਣ ਅੱਜ ਸਾਡੇ ਆਮ ਘਰਾਂ ਦੇ ਬੱਚੇ ਡਾਕਟਰ ਬਣ ਰਹੇ ਆ ਇੰਜੀਨੀਅਰ ਬਣ ਰਹੇ ਆ ਇਹ ਸਭ ਤਾਂ ਹੀ ਸੰਕਲ ਹੋਇਆ ਮੈਂ ਇੱਕ ਵਾਰੀ ਦੁਬਾਰਾ ਸਾਰੇ ਹੀ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਇਸ ਕੂਟਾ ਤੁਹਾਡੀ ਕਮਾਂਗ ਹੈ ਕਿ ਇਸ ਨੂੰ ਅਸੀਂ ਅਪਡੇਟ ਕਰਨਾ ਜਿਵੇਂ ਜਿਵੇਂ ਤੁਸੀਂ ਬੱਛੇ ਵਧਾਈ ਜਾਉਗੇ ਇੱਥੇ ਉਵੇਂਵੇਂ ਇਸ ਦੇ ਵਿੱਚ ਹੋਰ ਫੈਸਿਲਿਟੀਆਂ ਇਸ ਨੂੰ ਅਸੀਂ 12ਵੀਂ ਤੱਕ ਵੀ ਕਰਾਂਗੇ ਅੱਜ ਹਲਕੇ ਦੇ ਵਿੱਚ ਰਿਕਾਰਡ ਕੰਮ ਜਿੱਧਰਲੇ ਮਰਜ਼ੀ ਪਾਸੇ ਚਲੇ ਜਾਓਗੇ ਸਾਰੀਆਂ ਮੁੱਖ ਸੜਕਾਂ ਜਿਹੜੀਆਂ 18 ਮੁੱਠ ਹੋਈਆਂ ਕਦੀ ਆਪ ਜੀ ਨੇ ਡਿਮਾਂਡ ਵੀ ਨਹੀਂ ਕੀਤੀ ਸੀ ਪਰ ਮੈਨੂੰ ਪਤਾ ਸੀ ਕਿ ਇੱਧਰੋਂ ਬੀਨ ਰੋਡ ਤੋਂ ਲੈ ਕੇ ਐਨ ਮਾਤਾ ਜਲਫਾ ਮਾਤਾ ਤੱਕ ਸਾਰੀਆਂ ਸੜਕਾਂ ਫੇਰ ਇੱਧਰ ਨੂੰ ਵੀ ਅਸੀਂ ਉਹ 18 ਫੁੱਟ ਕਰ ਰਹੇ ਜਿੰਨੀਆਂ ਪ੍ਰਮੁੱਖ ਸੜਕਾਂ ਨੇ ਕੱਲੇ ਥੋੜੇ ਪਿੰਡਾਂ 'ਚ ਨਹੀਂ ਤੁਸੀਂ ਸੁਹਾਵੀਪੁਰ ਚਲੇ ਜਾਓ ਬਾਸ ਚਲੇ ਜਾਓ ਕੋ ਵਾਟਸਾਪ ਚਲੇ ਜਾਓ ਤੁਸੀਂ ਉੱਧਰ ਸਰਸਾ ਨੰਗਰ ਆਲੂਵਾਲ ਬਾਨਪੁਰ ਚਲੇ ਜਾਓ ਤੁਸੀਂ ਚੰਗਲ ਚ ਚਲੇ ਜਾਓ ਤੁਸੀਂ ਸਾਹਮਣੇ ਵਾਲੇ ਪਿੰਡਾਂ ਚਲੇ ਜਾਓ ਜਿੰਦਬੜੀ ਚਲੇ ਜਾਓ ਤੁਸੀਂ ਦਰਿਆ ਦੇ ਪਾਰ ਚਲੇ ਜਾਓ ਨਾਨਗਰਾਂ ਚਲੇ ਜਾਓ ਛੁੱਟੇਵਾਲ ਚਲੇ ਜਾਓ ਸੈਜੂਵਾਲ ਚਲੇ ਜਾਓ ਪਨਾਮ ਚਲੇ ਜਾਓ ਜੇ ਅਗਰ ਨiyet ਹੋਵੇ ਇਕੋ ਸ਼ੌਂਕ ਹੈ ਕਿ ਆਪਣੇ ਇਲਾਕੇ ਲਈ ਆਪਣੀ ਧਰਤੀ ਲਈ ਕੰਮ ਕਰਨਾ ਮੁੱਖ ਸੜਕ ਵੀ ਪਾਸ ਕਰਾ ਕੇ ਲੈ ਕੇ ਆਉਣਾ ਇਸ ਦਾ ਵੀ ਕੰਮ ਦੋ ਐਕੁਇਜ਼ੀਸ਼ਨ ਦਾ ਕੰਮ ਸ਼ੁਰੂ ਹੋ ਗਿਆ 12 ਚ ਆ ਗਿਆ ਕਿਸਾਨਾਂ ਦੇ ਦੁਕਾਨਦਾਰਾਂ ਦੇ ਖਾਤਿਆਂ 'ਚ ਪੈਸੇ ਪੈਣ ਲੱਗ ਜਾਨੇ ਤੇ ਇਧਰ ਵੀ ਕੰਮ ਸ਼ੁਰੂ ਹੋ ਗਿਆ ਮੈਨੂੰ ਕੰਮ ਦਾ ਸ਼ੌਂਕ ਹੈ ਆਪਣੀ ਧਰਤੀ ਦੇ ਲਈ ਆਪਣੀ ਧਰਤੀ ਲਈ ਕੰਮ ਕਰਨਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਖਾਸ ਕਰਕੇ ਸਾਡੇ ਇਹਨਾਂ ਪਿੰਡਾਂ ਦੇ ਜਦੋਂ ਅਸੀਂ ਸਾਰੇ ਇਕੱਠੇ ਆ ਤਸੀਰ ਬੈਲਟ ਨੂੰ ਜਿਹੜਾ ਹੈ ਇੱਥੇ ਦੀ ਸੜਕਾਂ ਇੱਥੇ ਦੇ ਜਿਹੜਾ ਪਾਣੀ ਦਾ ਨਿਕਾਸ ਇਹਨਾਂ ਦੇ ਪਿੰਡ ਦੇ ਵਿੱਚ ਇੰਨੀ ਪੁਰਾਣੀ ਲਿਫਟ ਇਰੀਗੇਸ਼ਨ ਸਕੀਮ ਸੀ ਪਰ ਚੱਲਦੀ ਕਰ ਲਈ। ਖੇਤਾਂ ਨੂੰ ਪਾਣੀ ਹੋਣ ਲੱਗ ਰਿਹਾ। ਝਾਲ ਵੀ ਲਾਵਾਂਗੇ। ਜੋ-ਜੋ ਇਸ ਇਲਾਕੇ ਦੇ, ਜੋ-ਜੋ ਇਹਨਾਂ ਪਿੰਡਾਂ ਦੀ ਡਿਮਾਂਡ ਸੀ ਅੱਜ ਤੱਕ ਕਿਸੇ ਨੇ ਵਾ ਨਹੀਂ ਕੋਈ। ਅੱਜ ਤੁਸੀਂ ਇਸ ਇਹਨਾਂ ਪਿੰਡਾਂ 'ਚ ਜਾ ਕੇ ਦੇਖੋ ਵਿਕਾਸ ਦੀ ਹਨੇਰੀ ਆਈ ਹੈ ਤੇ ਅਸੀਂ ਇਸ ਨੂੰ ਹੋਰ ਵਧੀਆ ਕਰਕੇ ਆਪਣੇ ਇਸ ਇਲਾਕੇ ਨੂੰ ਚਮਕਾਉਣਾ ਹੈ। ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇਹਨਾ ਹੀ। ਹੋਰ ਅਪਡੇਟਸ ਦੇ ਲਈ ਤੁਸੀਂ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਫਿਲਹਾਲ ਮਿੰਨੂ ਦੇ ਹੋਈ ਇੱਛਾ ਸਤ। ਧੰਨਵਾਦ।